ਇੱਕ ਆ ਗਾਤਰਾ ਲਿਆ ਕੇ ਦੇ ਮੈਨੂੰ ਘਰੋਂ।
ਹੈਂ?
ਹਾਂ, ਲਿਆ ਦੇਣੇ, ਕੋਈ ਨਹੀਂ ਬਾਬਾ ਜੀ, ਤੈਨੂੰ ਗਾਤਰਾ ਵਧੀਆ।
ਹੈ ਨਹੀਂ।
ਕਿਰਪਾਨ ਤਾਂ ਤੁਹਾਡੇ ਕੋਲ ਹੈਗੀ ਆ, ਹਨਾ?
ਕਿਰਪਾਨ ਹੈਗੀ ਮੇਰੇ ਕੋਲ ਆ।
ਹਾਂ, ਇੱਧਰ ਜਾ ਕੇ।
ਹਾਂ ਵੀ ਇਹ ਆ ਬਾਈ ਸਾਡੇ ਮਹਾਤਮਾ ਜੀ, ਭਾਈ ਵਾਲੇ ਰਹਿੰਦੇ ਆ ਸਾਡੇ ਬਾਬੇ, ਸਾਧੂ ਆ ਡਾਂਗੀ ਵਾਲੇ ਸਾਧੂ ਸਿੰਘ ਤੇ ਭਾਈ ਵਾਲੇ। ਹੁਣ ਅਸੀਂ ਇਹਨਾਂ ਨੂੰ ਨਾ ਮਹੰਤੀ ਦੇ ਦੇਣੀ ਆ ਤੇ ਇੱਥੇ ਰੱਖਿਆ ਕਰਨਾ ਬਾਬੇ ਦੇ। ਬਹੁਤ ਸਾਧੂ ਚੰਗਾ ਮੇਰਾ ਨਿੱਕਾ ਹੁੰਦਾ ਇੱਥੇ ਹੁੰਦਾ, ਸਾਧੂ ਰੂਪ ਹੀ ਆ। ਇਹੋ ਜਿਹਾ ਬੰਦਾ ਦੁਨੀਆ 'ਤੇ ਬਣਨਾ ਬਾਈ ਬਹੁਤ ਔਖਾ। ਐਸ ਜਿਹੜੀ ਆ ਨਾ ਹੁਣ ਜਿਵੇਂ ਕਲਯੁੱਗ ਆ, ਕਦੇ ਲਾ ਕਿਵੇਂ ਕਿਰਪਾਨ ਉਹਦੇ, ਫਿਰ ਨੇਜਾ ਹੁੰਦਾ ਇਹਦੇ ਕੋਲੇ ਅਤੇ ਆਪਣੇ ਬਰਛਾ ਹੁੰਦਾ ਇਹਦੇ ਕੋਲੇ ਅਤੇ ਆਪਣੀ ਨਾਗਣੀ ਹੁੰਦੀ ਆ, ਤੀਰ ਵੀ ਹੁੰਦਾ ਇਹਦੇ ਕੋਲੇ।
ਕਿਰਪਾਨ ਆ ਰੁਲ ਗਈ ਸੌ ਦੀ। ਤੀਰ ਮੈਂ ਤੀਰ ਹੁੰਦਾ।
ਹੁਣ ਅੱਜ ਯਾਰ ਤੂੰ ਲਿਆਂਦਾ ਨਹੀਂ ਤੀਰ, ਹੈਂ?
ਤੀਰ ਮੈਂ ਚੇਤਾ ਵੱਲੋਂ ਨਾਲ ਤਾਂ ਲੈ ਜਾ।
ਚੱਲ ਆਹ ਕਿਰਪਾਨ ਦਿਖਾ ਕੱਲੀ ਫਿਰ, ਅੱਜ ਕਿਰਪਾਨ ਆ ਉਹਦੇ ਹੱਥ 'ਚ ਉਹਦੇ, ਹਾਂ ਉਹਦੇ ਹੱਥ 'ਚ ਉਹਦੇ ਐ ਤਾਂ ਨੂੰ ਤਾਂ, ਹਾਂ ਉਹਦੇ ਉਹ ਕਿਰਪਾਨ ਛੋਟੀ ਪਾ ਕੇ ਰੱਖਦਾ ਇਹ, ਕਿਤੇ ਕਿਤੇ ਛੋਟੀ ਵੀ ਪਾ ਲੈਂਦਾ।
ਐ ਦਿਖਾ, ਐ ਐ। ਹਾਂ,
ਫੱਕਰ ਬੰਦਾ ਯਾਰ, ਕਿਤੇ ਲੋਪੋ, ਕਿਤੇ ਇੱਧਰ ਡੇਢ ਕੀ, ਕਿਤੇ ਮੱਲੇ, ਕਿਤੇ
ਤੇ ਆਪਣੇ ਮਹਿਤਿਆਂ ਨੂੰ
ਇਹ
ਰਸੂਲਪੁਰ, ਕਿਤੇ ਇੱਧਰ ਸਾਰੇ ਗੇੜਾ ਦਿੰਦਾ ਇਹ।
ਹੋਣਾ ਫਿਰ ਮਹਿਤਿਆਂ ਨੂੰ। ਹਾਂ।
ਅਤੇ ਪਰ ਨਹੀਂ, ਅਸੀਂ ਹੁਣ ਇਹਨੂੰ ਇੱਥੇ ਰੱਖਣਾ ਬਾਬੇ ਦੀ ਜਗ੍ਹਾ 'ਚ ਯਾਰ।
ਉਹ ਤਾਂ ਠੀਕ ਆ।
ਹਾਂ ਵੀ ਬਾਬੇ ਦੇ ਇੱਥੇ ਸੇਵਾ ਕਰਿਆ ਕਰੂਗਾ ਅਤੇ ਇੱਥੇ ਰਹਿ, ਇਹਨੂੰ ਮਾਨਤੀ ਦੇਣੀ ਵੀ।
ਹਾਂ।
ਅੱਗੇ ਵੀ ਅਸੀਂ ਇੱਕ ਦਿਨ ਭਾਈ ਦੀ ਫੋਟੋ ਸਿਆਣ ਲਓ ਤੁਸੀਂ, ਜਾਣੀ ਸਾਧੂ ਹੀ ਆ ਨਾ ਤੁਹਾਨੂੰ ਡਾਂਗੀ ਵਾਲਾ।
ਹਾਂ, ਇਹਨੂੰ ਸਿੱਧਾ ਝਾਕ ਸਿੱਧਾ।
ਹਾਂ, ਸਿਆਣੋ ਟਿਕਾ ਕੇ ਭਗਤ ਬੰਦਾ। ਹਾਂ, ਇਹ ਆ ਭਗਤ ਬੰਦਾ।
ਹਾਂ
ਇਹੋ ਜਿਹੇ ਯਾਰ ਦੁਨੀਆ 'ਤੇ ਮਿਲਣੇ ਬਾਈ ਬੰਦੇ ਬਹੁਤ ਮੁਸ਼ਕਲ ਆ। ਸਾਧੂ ਸੁਭਾਅ ਵਾਲੇ ਫੱਕਰ ਬੰਦੇ, ਕੋਈ ਦੁਨੀਆ ਦਾ ਲਾਲਚ ਨਹੀਂ ਯਾਰ। ਪੈਸੇ ਮੇਰਾ ਕਿਰਾ ਮੈਂ ਇਹਨੂੰ ਪੰਜਾਹ ਰੁਪਈਏ ਦੇ ਤੇ ਅਤੇ ਮੈਨੂੰ ਉਵੇਂ ਹੀ ਮੋੜ ਤੇ ਇਹਨੇ ਤੀਜੇ ਦਿਨ ਮੋੜ, ਕਹਿੰਦਾ ਬਾਈ ਮੇਰੇ ਤਾਂ ਕੰਮ ਨਹੀਂ ਇਹ।
ਹਾਂ, ਤੀਜੇ ਦਿਨ ਮੋੜ ਤੇ। ਹਾਂ, ਕਹਿੰਦਾ ਲੈ ਲੈ।
ਦੇਖ ਲਾ ਇਹੋ ਜਿਹਾ ਬੰਦਾ। ਅਤੇ ਨਹੀਂ ਅਗਲਾ ਕਹਿੰਦਾ ਆਪਣੇ ਲੋਟ ਆ ਕੇ ਕਿਤੇ ਨਾ ਇਹਨਾਂ ਨੂੰ ਕੋਈ ਬਰਗਰ ਦੀ, ਨਾ ਇਹਨੂੰ ਕੋਈ ਸਮੋਸੇ ਦੀ, ਨਾ ਸਾਦੀ ਰੋਟੀ, ਸਾਦੀ ਚਾਹ ਪਾਣੀ।
ਆਪਾਂ ਇੱਕ ਇੱਕ ਬਰਛੀ ਵੀ ਆਪਾਂ ਨੂੰ।
ਇਹਨੂੰ ਤਾਂ ਇੱਕ ਬਸ ਆ ਜਿਹੜੇ ਸ਼ਸਤਰ ਗੁਰੂ ਸਾਹਿਬ ਦੇ ਇਹ ਸਜਾ ਕੇ ਰੱਖਦਾ ਪੂਰੇ। ਅੱਜ ਹੀ ਥੋੜ੍ਹੀ ਜਿਹੀ ਕਮੀ ਨਹੀਂ, ਅੱਗੇ ਤਾਂ ਬਰਛਾ, ਤੀਰ, ਨੇਜਾ, ਨਾਗਣੀ ਸਾਰੇ ਦੇ ਕੋਲੇ ਹੁੰਦੇ ਆ। ਅਤੇ ਠੀਕ ਆ, ਹੁਣ ਇਹਨੂੰ ਨਾ ਇੱਕ ਬਾਣਾ ਨੀਲਾ ਵਧੀਆ ਸਮਾ ਕੇ ਦੇਈਏ ਅਤੇ ਕੇਸਰੀ ਪੱਗ ਬੰਨ੍ਹੀ ਹੋਵੇ ਅਤੇ ਗੋਲ, ਫੇਰ ਆਵੇ ਅਤੇ ਫਿਰ ਦੂਰੋਂ ਪਤਾ ਲੱਗੇ ਵੀ ਆਉਂਦਾ ਭਗਤ। ਇਹ ਚੀਜ਼ਾਂ ਬਾਈ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀਆਂ, ਦੂਜਾ ਮੰਦਰਾ ਕਰਮ ਵਾਲਿਆਂ ਦੇ।
ਹਾਂ, ਇਹ ਤਾਂ ਗੱਲ ਹੈ,
ਇਸ ਤਰ੍ਹਾਂ ਦੇ ਬੰਦੇ ਬਣਨੇ ਅੱਜ ਅੱਜ ਕੱਲ੍ਹ ਦੇ ਯੁੱਗ 'ਚ ਬਹੁਤ ਔਖਾ।
ਮੁਸ਼ਕਲ ਹੈ।
ਹਾਂ, ਮੁਸ਼ਕਲ ਹੈ। ਕਿਉਂ ਕੋਈ ਚਲਾਕੀਆਂ ਕਰਦਾ ਫਿਰਦਾ, ਕੋਈ ਕੀ ਕੁਛ ਕਰਦਾ ਫਿਰਦਾ ਯਾਰ, ਇਹਨੂੰ ਵਿਚਾਰੇ ਨੂੰ ਜਮ੍ਹਾਂ ਹੀ ਨਹੀਂ।
ਵੀਹ ਕੁਛ ਤਾਂ ਖਾਂਦੇ ਅੱਜ ਕੱਲ੍ਹ ਬੰਦੇ, ਇਹਨੂੰ ਬਿਨਾਂ ਰੋਟੀ ਤੋਂ ਕੋਈ ਐਬ ਨਹੀਂ।
ਆਹ ਵੀ ਕੁਛ ਖਾਂਦੇ ਆ। ਹਾਂ, ਕੋਈ ਐਬ ਨਹੀਂ ਜਮਾਂ ਹੀ। ਅਤੇ ਬਾਟ ਮੈਨੂੰ ਮੈਂ ਤਾਂ ਵੀ ਸਾਧੂ ਸੰਤ ਗੁਰੂ ਨਾਨਕ ਜਿੰਨੀ ਬਾਟ ਕੱਢ ਦਿੰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜਿੰਨੀ ਬਾਟ ਕੱਢਦਾ ਇਹ।
ਹਾਂ, ਬਹੁਤ ਵਾਰ ਕਰਦਾ,
ਐਂ ਤੁਰ ਕੇ ਦੇਖ ਲੈ ਕਿੰਨੀ ਬਾਟ ਕੱਢਦਾ, ਕਿਤੇ ਲੋਪੋ ਬੱਧਨੀ ਦੂਰ, ਬਹੁਤ ਦੂਰ ਦੂਰ ਤਾਈਂ ਉੱਠ ਜਾਂਦਾ, ਜਾ ਆਉਂਦਾ, ਝੋਟ ਨਹੀਂ ਵੀ ਜਾ ਆਉਂਦਾ ਤੁਰ ਕੇ।
ਝੋੜਾ ਤੇ ਜਾਇਆ ਹੁੰਦਾ ਹੈ, ਝੋੜਾ ਤੋਂ ਆਥਣ ਨੂੰ ਮੁੜਿਆ ਹੁੰਦਾ ਰਾਤ ਨੂੰ।
ਮੈਂ
ਮਹਿਤਿਆਂ ਨੇ ਵੀ ਜਾ ਆਉਂਦਾ। ਸੱਚੇ ਪਾਤਸ਼ਾਹ ਨੇ ਕਿਹਾ ਸੀ ਜਿੰਨੀ ਪੈਦਲ ਸੁਰ ਕੇ ਬਾਟ ਕੱਢੂ ਬੰਦਾ ਉਨਾ ਹੀ ਠੀਕ ਆ, ਸਰੀਰ ਸੋ ਤੰਦਰੁਸਤ ਰਹਿੰਦਾ। ਹੁਣ ਉਮਰ ਤਾਂ ਸਾਡੇ ਜਿੰਨੀ ਇਹਦੀ ਦੇਖ ਲੈ ਤੇ ਇਹਨੂੰ ਪੂਰਾ ਸਰੀਰ 'ਤੇ ਪਰਵਾਹ ਨਹੀਂ ਹੈ, ਤੇ ਸਾਨੂੰ ਦੇਖ ਲੈ ਵਿੱਚ ਤਾਂ ਡਿੱਗੂ ਡਿੱਗੂ ਕਰਦਾ।
ਇਸ ਵੇਲੇ ਤੁਰ ਪਊ, ਮੈਂ ਲੋਪੋ ਜਾਇਆ ਵਾਂ।
ਹਾਂ ਬਿਲਾ ਕਈ ਯਾਰ ਕਹਿੰਦਾ ਮੈਂ ਲੋਪੋ ਜਾਇਆ ਵਾਂ।
ਹਾਂ,
ਹਾਂ ਲੋਪ ਹਾਂ ਉੱਠ ਗਿਆ, ਕਹਿੰਦਾ ਉੱਥੇ ਚਾਹ ਪਾਣੀ ਪੀ ਕੇ ਫੇਰ ਤੁਰ ਪਿਆ, ਦਸ ਸ਼ਬਦ ਇੱਥੇ ਤੁਰਿਆ ਫਿਰੇ।
ਪੰਜ ਵਜੇ ਉੱਠ। ਹਾਂ,
ਹਾਂ ਲੈ ਕਮਾਲ ਮੰਨਦੇ ਆ ਯਾਰ ਵੀ ਇਹਦੀ, ਇੰਨਾ ਬੰਦਾ ਵਧੀਆ ਯਾਰ।
ਐਂ ਪਰ ਦੁਪਹਿਰਾ ਹੈਗਾ।
ਦੁਪਹਿਰਾ ਹੈਗਾ
ਨਾ ਇਹਨੂੰ ਗਰਮੀ ਆਉਂਦੀ ਆ।
ਨਾ ਯਾਰ, ਕੋਈ ਚੀਜ਼ ਨਸ਼ਾ ਹੈ ਬਬੈਲ ਹੋਵੇ ਫੇਰ ਹੀ ਹੋਵੇ।
ਗਰਮੀ ਵੀ
ਹਾਂ
ਨਸ਼ਾ ਇਹਨੂੰ ਨਹੀਂ ਕੋਈ ਐਬ, ਇਹਨੂੰ ਨਹੀਂ ਕੋਈ ਚਾਅ, ਇਹਨੂੰ ਕਿਸੇ ਦੇ ਦਾ ਵੀ ਨਾ। ਜਿਹੜੀ ਚੀਜ਼ ਮਿਲ ਗਈ ਸੱਤ ਬਚਨਾ, ਰੋਟੀਆਂ ਦੋ ਮਿਲ ਗਈਆਂ ਤਾਂ ਵੀ ਸੱਤ ਬਚਨਾ, ਪੰਜ ਮਿਲ ਗਈਆਂ ਤਾਂ ਵੀ ਸੱਤ ਬਚਨਾ। ਚਾਹ ਮਿਲ ਗਈ ਮਿਲ ਗਈ, ਨਾ ਮਿਲੀ ਨਾ ਸਹੀ, ਕੋਈ ਜ਼ਰੂਰੀ ਨਹੀਂ ਹੈ ਵੀ ਚਾਹ ਹੀ ਪੀਣੀ ਹੈ ਨਾ।
ਚਾਹ ਭਾਸ਼ਾ।
ਇਹਦਾ ਆਪਣਾ ਹੱਕ ਆ ਵੀ ਇਹੋ ਜਿਹੇ ਬੰਦੇ ਨੂੰ ਆਏ ਨੂੰ ਸੇਵਾ ਕਰੋ ਵੀ ਕਿਉਂ ਇੱਥੇ ਆਪਣੇ ਹੁਣ ਚੱਲਦਾ ਚਾਹ ਪਾਣੀ ਬਣੀ ਜਾਂਦਾ। ਇਹਨੂੰ ਕਹ ਲੈ ਵੀ ਮਿੱਤਰਾ ਛਕ ਲਾ, ਬਹਿ ਜਾ, ਮੰਜਾ ਲੈ ਲਾ, ਪੈ ਜਾ, ਵਿਸ਼ਰਾਮ ਕਰ। ਹਾਂ ਹੁਣ ਆਪਣੇ ਉਧਰ ਬਰਾਂਡਾ ਏ, ਉੱਥੇ ਪਿਆ ਹੁੰਦਾ, ਉਹ ਪਰੇ ਬਰਾਂਡੇ 'ਚ।
ਹਾਂ, ਪਰੇ ਬਰਾਂਡੇ 'ਚ ਪੈ ਜਾਣਾ ਇਹਨੇ।
ਹਾਂ ਉੱਥੇ ਪੈ ਜਾਣਾ ਜਾ ਕੇ ਆਰਾਮ ਨਾਲ, ਇਕੱਲੇ ਨੇ ਇਕਾਂਤ, ਇਹ ਨਹੀਂ ਵੀ ਐਵੇਂ ਬੰਦਿਆਂ 'ਚ ਹੀ ਫਸਣਾ ਨਾ।
ਇਹ ਕੋਈ ਨਹੀਂ ਪਤਾ, ਇਹਦਾ ਪਤਾ ਨਹੀਂ ਕਦੋਂ ਚਿੱਤ ਕੀਤਾ।
ਬਈ ਬਾਬੇ ਦੇ ਨਾ ਇਹੋ ਜਿਹੇ ਭਗਤ ਸਾਧੂ ਸੰਤ ਇਹ ਜਗ੍ਹਾ 'ਚ ਹੀ ਸੋਹਣੇ ਲੱਗਦੇ ਆ।
ਹਾਂ
ਆਪਾਂ ਤਾਂ ਐਵੇਂ ਕਹਦੇ, ਆਪਾਂ ਤਾਂ ਬਹੁਤ ਇੱਥੇ ਮਨ ਖੁਸ਼ ਆ ਵੀ ਸੱਚੇ ਪਾਤਸ਼ਾਹ ਵਿਚਾਰੇ ਦੀ ਉਮਰ ਦੁੱਗਣੀ ਕਰੇ, ਹਜੇ ਗੇੜਾ ਦੇ ਦੇਵੇ। ਦੇ ਕਿੰਨੀ ਦੁਨੀਆ ਤੁਰ ਗਈ ਇੱਥੋਂ ਹੈਂ। ਹੁਣ ਨਿਰਮਲ ਸਿੰਘ ਸੰਤ ਸੀ, ਕਿੰਨੇ ਚੋਟੀ ਦੇ ਸਾਧੂ ਸੀ, ਉਹ ਵੀ ਤੁਰ ਗਏ।
ਹਾਂ ਹਾਂ,
ਘੁੱਕੇ ਵਰਗੇ ਫੱਕਰ ਬੰਦੇ ਸੀ ਇੱਥੇ, ਉਹ ਵੀ ਤੁਰ ਗਏ ਹੈਂ।
ਉਹ ਵੀ ਤੁਰ ਗਏ। ਹਾਂ
ਅਤੇ ਆਹ ਸਰਦਾਰ ਹੁੰਦੇ ਸੀ, ਨਿਹਾਲ ਹੋਣੀ ਹੁੰਦੇ ਸੀ ਆਪਣੇ, ਕਿੰਨੇ ਬਜ਼ੁਰਗ ਆਪਣੇ ਹੁੰਦੇ ਸੀ, ਸਾਰੇ ਇਹ ਤੁਰ ਗਏ।
ਹਾਂ, ਤੁਰ ਗਏ।
ਸਰਦਾਰੇ ਭਾਈ ਜੀ ਹੋਣੀ ਹੈਂ ਬੈਠੇ ਹੁੰਦੇ ਸੀ ਉੱਥੇ ਡਿਉਢੀ 'ਤੇ, ਬੰਤੇ ਹੋਣੀ, ਘੋਗੜ ਹੋਣੀ, ਆਪਣਾ ਨੌਕਰ ਸਾਡਾ ਬਜ਼ੁਰਗ ਭੀਮ, ਬਿਸ਼ਨ ਤਾਇਆ ਅਤੇ ਸਰਦਾਰਾ ਬੁੜਾ।
ਹਾਂ ਹਾਂ,
ਫਿਰ ਇੱਕ ਹੁੰਦਾ ਸੀ ਆਪਣਾ ਸੁਰਜੇ ਕਾਕੀ, ਉਹਦਾ ਨਾਂ ਜੰਗੀਰ, ਉਹਨੂੰ ਟਿੱਚਰਾਂ ਜਿਹੀਆਂ ਕਰੀ ਜਾਣੀਆਂ ਬੈਠੇ ਨੇ ਹੈਂ।
ਵੀਰ।
ਉਹ ਤਾਂ ਪਹਿਲਾਂ ਸੀ ਨਾ ਬੁੜੇ, ਉਹ ਤਾਂ ਆਪਾਂ ਚੱਜ ਨਾਲ ਦੇਖੇ ਨਹੀਂ, ਗੌਰ ਜੀ ਨਹੀਂ ਕਰੀ। ਇਹ ਤਾਂ ਜਾਣੀ ਬੁੜੇ ਆਪਾਂ ਦੇਖਿਆ ਨਾ ਆਪਣੇ ਬੈਠੇ ਆਮ। ਹਾਂ ਚੱਲ ਹੁਣ ਵੈਸੇ ਆਪਣੇ ਫੱਟੇ 'ਤੇ ਬੈਠੇ ਹੁੰਦੇ ਆ ਉੱਥੇ ਸੜਕ ਜੀ ਦੇ ਕੋਲੇ, ਚੱਲ ਉੱਥੇ ਤਾਸ਼ ਖੇਡੀ ਜਾਂਦੇ, ਉਹ ਵੀ ਹਲੇ ਰੌਣਕ ਹੀ ਆ।
ਹਾਂ ਹਾਂ, ਬਹੁਤ ਪੰਦਰਾਂ ਚੌਦਾਂ ਜਣੇ ਹੁੰਦੇ ਉੱਥੇ।
ਉੱਥੇ ਹੁੰਦੇ ਆ ਬਾਰਾਂ ਤੇਰਾਂ ਬੰਦੇ। ਹਾਂ ਚੱਲ ਇਹ ਵੀ ਹਲੇ ਠੀਕ ਆ, ਚੱਲ ਉੱਥੇ ਬੈਠੀ ਬੂਠੇ ਜਾਂਦੇ ਆ ਹਲੇ ਵਧੀਆ ਆਪਦਾ।
ਹਾਂ ਹਾਂ।
ਜਾਣੀ ਇਹੋ ਜਿਹੇ ਭਗਤ ਬੰਦੇ ਯਾਰ ਮਿਲਣੇ ਦੁਨੀਆਂ 'ਤੇ ਬਹੁਤ ਔਖੇ ਆ।
ਹੁਣ ਹੈ ਹੀ ਭਗਤ
ਹਾਂ, ਜਾਂ ਇਹਦੀ ਕਹੀ ਹੋਈ ਗੱਲ ਰੱਬ ਕਦੇ ਨਹੀਂ ਮੋੜਦਾ।
ਨਹੀਂ।
ਇਹ ਕਿਤੇ ਵਾਹ ਦੇਵੇ ਕਿਸੇ ਤੇ, ਕੋਈ ਬੰਦਾ ਇਹਨੂੰ ਤੰਗ ਕਰਦਾ ਹੋਵੇ ਤੇ ਜੇ ਇਹਨੇ ਗਾ ਕੋਈ ਕਹਿਤੀ ਗੱਲ ਤੇ ਜਾਂ ਨਾ ਹੋਈ ਤਾਂ ਮੈਨੂੰ ਫੜ ਲਈ।
ਹਾਂ।
ਯਾ ਹੁਣ ਆ।
ਕਿਉਂ ਹਾਂ, ਭਗਤ ਬੰਦਾ ਫੱਕਰ
ਹਾਂ, ਕਿਸੇ ਨੂੰ ਬੰਨ੍ਹਨੀ ਨਹੀਂ, ਘਟਣੀ ਨਹੀਂ ਕਹਿਣੀ।
ਨਾ।
ਹਾਂ, ਨਾ ਤੈਨੂੰ ਕਹਿਣਾ ਮੈਂ ਆ ਗਿਆ, ਮੈਨੂੰ ਚਾਹ ਬਣਾ ਕੇ ਦਿਓ,
ਚਾਹ ਬਣਾ ਕੇ ਦੇ ਜਮਾਂ ਨਹੀਂ। ਮੈਂ ਯਾਰ ਸਾਧੂ ਰੂਪ ਆ, ਭਲਾ ਭਲਾ ਦੋ ਦਿਨ ਭੁੱਖਾ ਰੱਖ ਲੈ ਯਾਰ, ਐਂ ਰਹਿ ਪੂ, ਐਂ ਰਹਿ ਪੂ, ਕੋਈ ਨਹੀਂ ਇਹਦੀ ਸਿਹਤ 'ਤੇ ਅਸਰ।
ਨਾ ਰੋਟੀ ਦਿਓ ਨਾ। ਹਾਂ, ਜੇ ਤੂੰ ਕਹਿ ਹਾਂ ਵੀ ਚਾਹ ਬਣਾ ਦਿਓ, ਹਾਂ ਪੀ ਲੂਗਾ।
ਹਾਂ, ਬਣਾ ਦੇ।
ਹਾਂ
ਚਲੋ ਚਲੋ ਚਾਹ ਚਲੋ ਚਾਹ ਫੜਾ ਦੇ,
ਕਹਿੰਦਾ ਚਾਹ ਬਣਾ ਦੇ ਬਈ, ਬਣਾ ਦਿਓ।
ਹਾਂ, ਫੇਰ ਪੀ ਲੂ ਭਲਾ, ਬਹਿੰਦਾ ਘੰਟੇ ਬਾਅਦ ਫੜਾ ਦੇ ਭਲਾ ਯਾਰ, ਪੰਜ ਵਾਰੀ ਛੇ ਵਾਰੀ ਫੜਾ ਦੇ, ਪੰਜੀ ਵਾਰੀ ਪੀ ਜੂ ਭਲਾ, ਨਾ ਦੇ ਤਾਂ ਵੀ ਪੈ ਜਾਣਾ।
ਫੇਰ ਬਣਾ, ਫੇਰ ਪੀ। ਹਾਂ, ਪੀ ਲਓ।
ਹਾਂ
ਚੰਗਾ, ਫਿਰ ਮੈਂ ਚਾਹ ਪੀ ਗਿਆ।
ਹਾਂ, ਇਹ ਨਹੀਂ ਹੈ ਵੀ ਜੇ ਹੈ ਨਹੀਂ ਗੀ ਤਾਂ ਤਾਂ ਵੀ ਕਹਿਣਾ ਚੰਗਾ ਸੱਤ ਬਚਨ, ਹੈਗੀ ਤਾਂ ਭਲਾ ਚਾਰ ਵਾਰੀ ਫੜਾ ਦੇ, ਚਾਰ ਵਾਰੀ ਵੀ ਪੀ ਜਾਣਗੇ।
ਨਹੀਂ ਤਾਂ ਉਹ ਕੋਈ ਚੱਲ ਕੋਈ ਨਹੀਂ।
ਇਹਨੂੰ ਕਹਿੰਦੇ ਆ ਸਾਧੂ ਬਿਰਤੀ। ਇਹ ਇਹਨੂੰ
ਹਾਂ
ਅਜੀ ਗੱਲ ਨਹੀਂ
ਕਹਿੰਦੇ ਆ ਸਾਧੂ ਬਿਰ, ਜਿਹੜਾ ਬੰਦਾ ਆਇਆ ਉਹਨੂੰ ਪਤਾ ਨਹੀਂ ਵੀ ਕੀ ਚੱਲੀ ਜਾਂਦਾ। ਹੁਣ ਆਪਾਂ ਨੂੰ ਤਾਂ ਪਤਾ ਵੀ ਚਾਹ ਹੁਣੇ ਪੀਤੀ ਆ,
ਇਹ
ਹਾਂ,
ਨਾ ਮਿਲੀ ਤਾਂ ਰੋਟੀ ਨਾ ਹੀ ਸਹੀ।
ਨਹੀਂ ਨਾ ਹੀ ਨਾ।
ਹਾਂ,
ਇਹ ਆ।
ਗੁਰੂ ਦੇ ਸ਼ਾਸਤਰਾਂ ਨਾਲ ਪਿਆਰ ਆ ਪੂਰਾ।
ਹਾਂ, ਪੂਰਾ।
ਹਾਂ, ਤੇਰਾ ਸ਼ਾਸਤਰ ਹੋਣ ਉਹਦੀ ਖਾਤਰ ਤਾਂ ਸਾਰੇ ਤੁਰਿਆ ਫਿਰਦਾ, ਗੇੜੇ ਕੱਢਦਾ।
ਰੋਟੀ ਨਾ ਹੋਵੇ ਸ਼ਾਸਤਰ ਹੋਣ।
ਉਹ ਲਿਆਉਣ ਦਾ ਨਾਗਣੀ ਲਿਆਉਣੀ ਆ ਹੁਣ ਮੈਂ ਕੀ
ਹਾਂ,
ਉਹ ਸਾਫ ਕਿੰਨੇ ਗਏ ਆ ਗਈਆਂ, ਕਿੰਨੀਆਂ ਆ ਗਈਆਂ, ਉਹਨਾਂ
ਉਹ ਹਾਂ ਬਰਛਾ ਬਣਾ ਲੈਣਾ।
ਹੁਣ ਆਹ ਖੰਡਾ ਲਿਆਉਣਾ, ਪੱਗ ਤੇ ਲਾਇਆ ਕਰਨਾ ਮੈਂ।
ਦੇ ਕਰੇ।
ਹੁਣ ਪੱਗ ਤੇ ਨਹੀਂ ਲਾਇਆ ਕਰਨਾ ਯਾਰ ਖੰਡਾ ਇੱਕ ਮੈਂ ਦੇਖੂੰ ਜੇ ਘਰੇ ਕਿਤੇ ਪਿਆ ਹੋਇਆ ਤਾਂ।
ਲਾਉਣਾ ਕੋਈ ਨਹੀਂ, ਉੱਥੇ ਗਵਾਚ ਜਾਂਦਾ।
ਆ ਹੈਗਾ ਖੰਡਾ ਦਾ ਆ ਦੇ।
ਹੈਗਾ ਇਹਦੇ ਕੋਲੇ? ਹਾਂ ਹਾਂ, ਇਹ ਵੀ ਹੈਗਾ, ਉਹ ਪੱਗ ਚ ਲਾਉਂਦੇ ਹੁੰਦੇ ਆਮ।
ਹਾਂ, ਇਹ ਹੁਣ ਇਹ ਫਿਰ ਕਹਿੰਦਾ ਪੱਗ ਤੇ ਲਾਇਆ ਕਰਨਾ।
ਹੂੰ, ਇੱਕ ਨਾ ਇਹੋ ਜਿਹਾ ਆਪਣੇ ਨਿੰਗ, ਪਹਿਲਾਂ ਨਿੰਗ ਰੱਖਦੇ ਹੁੰਦੇ ਸੀ ਇੱਕ ਇਹੋ ਜਿਹਾ ਖੰਡਾ, ਉਹ ਹੁੰਦਾ ਉਹਨੂੰ ਜ਼ਹਿਰ ਲਾਈ ਹੁੰਦੀ ਸੀ।
ਅੱਛਾ।
ਪਹਿਲੀਆਂ 'ਚ ਜਦੋਂ ਆਪਾਂ ਲੜਾਈਆਂ ਚੱਲਦੀਆਂ ਹੁੰਦੀਆਂ ਸੀ ਉਦੋਂ ਨਾ ਜੇ ਕਿਸੇ ਦੇ ਘੋੜੇ ਦੇ ਲਾਤਾ, ਹਾਥੀ ਦੇ ਲਾਤਾ ਉਹ ਅਤੇ ਲਾਤਾ ਅਤੇ ਉਹ ਇੰਨੀ ਚੋਭ ਦਿੰਦਾ ਸੀ ਅਤੇ ਉਹਦੇ ਨਾਲ ਉਹਦੇ ਦੁੱਖ ਨਾਲ ਹੀ ਮਰ ਜਾਂਦਾ ਸੀ ਜੀਵ ਜੰਤੂ ਜੇ ਜਿਹਦੇ ਵੀ ਲੱਗ ਜਾਂਦਾ, ਜਾਂ ਬੰਦੇ ਦੇ ਲਾਤਾ, ਉਹ ਐਂ ਇਹਨਾਂ ਦੇ ਨਿਹੰਗਾਂ ਦੇ ਪੱਗ 'ਚ ਟੰਗਿਆ ਹੁੰਦਾ ਸੀ, ਹੱਥ
ਹਾਂ ਹਾਂ। ਹੂੰ। ਹਾਂ, ਨਹੀਂ ਮੈਂ
ਕੀ ਆ?
'ਚ ਲਾ ਕੇ ਐਂ ਲਾ ਦਿੰਦੇ ਸੀ, ਐਂ ਘੋੜੇ ਦੇ ਲਾ ਤੇ, ਹਾਥੀ ਦੇ ਲਾ ਤੇ, ਅਤੇ ਮਰ ਜਾਂਦਾ ਸੀ ਬੰਦਾ ਉਹਦੇ ਨਾਲ।
ਵਾ ਉਹ ਜ਼ਹਿਰ ਜ਼ਹਿਰ ਲਈ ਸੀ।
ਉਹ ਪਤਾ ਨਹੀਂ ਉਹ ਜ਼ਹਿਰ ਹੁੰਦੀ ਸੀ ਉਹਦੇ 'ਚ, ਹਾਂ ਜ਼ਹਿਰ ਲਾਈ ਹੁੰਦੀ ਸੀ।
ਉਹ ਮੇਜ਼ ਮਤ
ਲਿਆਓ ਪਾਣੀ ਪੀ ਕੇ ਠੰਡਾ।
ਪਾਣੀ ਪੀਣਾ? ਮੈਂ ਪਿਆ ਦਵਾਂ, ਠੰਡਾ ਹੈ। ਹੈ ਤਾਂ ਧਰਨਾ।
ਹੁਣ ਤਾਂ ਮਿਲਦੇ ਨਹੀਂ, ਹੁਣ ਤਾਂ ਮਿਲਦੇ ਨਹੀਂ ਹੋਣੇ ਉਹ, ਹੁਣ ਤਾਂ ਨਹੀਂ ਮਿਲਦੇ ਉਹ
ਚੱਲ ਬਸ। ਹੈਂ?
ਹੁਣ ਨਹੀਂ ਮੰਨਦੇ।
ਕੌਣ?
ਉਹ ਖੰਡੇ।
ਨਹੀਂ ਨਹੀਂ, ਹੁਣ ਨਹੀਂ ਮਿਲਦੇ ਉਹ ਤਾਂ।
ਉਹ ਉਦੋਂ ਲੜਾਈ ਸੀ।
ਤੂੰ ਤਾਂ ਕੀ ਕਰਾਉਣਾ ਉਹ ਤੋਂ, ਤੇਰੇ
ਉਦੋਂ
ਉਹ ਤਾਂ ਜਦੋਂ ਯੁੱਧ ਕਰਦੇ ਸੀ ਨਾ ਗੁਰੂ ਕੇ,
ਤੇਰੇ ਉਹਦਾ ਜਦੋਂ ਯੁੱਧ ਕਰਦੇ ਸੀ ਨਾ, ਯੁੱਧਾਂ ਵਾਸਤੇ ਹੁੰਦਾ ਉਹ।
ਉਹ ਜਿੱਦਾਂ ਵਾਸਤੇ।
ਉਦੋਂ ਰੱਖੀ ਹੁੰਦੀ ਸੀਗੀ।
ਉਦੋਂ ਐਂ ਜੇ ਹਾਥੀ ਆ ਗਿਆ, ਹਾਥੀ ਦੇ ਐਂ ਝਪੋਤਾ ਅਤੇ ਹਾਥੀ ਨੇ ਬੁੜਕ ਹਾਂ ਬੁੜਕ ਬੁੜਕ ਕੇ ਮਰ
ਨਾਲ ਦੀ ਨਾਲ
ਇੱਕ ਇੱਕ
ਜਾਣੇ।
ਨਾਲ ਦੀ
ਐਡੀ ਐ ਬਿੰਗੀ ਜਿਹੀ ਹੁੰਦੀ ਸੀਗੀ, ਉਹਨੂੰ ਕਹਿੰਦੇ ਕੀ ਕਹਿੰਦੇ ਹੁੰਦੇ ਆ?
ਆਹੋ, ਸ਼ਸਤਰ ਤਾਂ ਬਾਹਲੇ ਟੰਗਦੇ ਆ ਨਿਹੰਗ, ਕਿਉਂਕਿ ਨੇਜਾ, ਬਰਛਾ ਅਤੇ ਕਿਰਪਾਨ, ਬਰਛੀ, ਇੱਕ ਇੱਥੇ ਹੋਰ ਛੋਟੀ ਜਿਹੀ ਕਿਰਪਾਨ, ਜਿਹੜਾ ਸੰਦ ਟੁੱਟੀ ਗਿਆ, ਗੁਆਚੀ ਗਿਆ, ਦੂਜਾ ਕੱਢ ਲੈਣਾ ਉਹਦੀ
ਹਾਂ।
ਹਾਂ, ਗੱਲ ਨਹੀਂ।
ਸਰੀਰ ਤੋਂ, ਉਦੋਂ ਹੀ ਫੇਰ ਕੱਢ ਲੈਣਾ, ਹੋਰ ਕੱਢ ਲੈਣਾ, ਐਂ ਹੁੰਦਾ ਸੀ।
ਹਾਂ ਹਾਂ ਸੀ।
ਇਹ ਬੰਦਾ ਲੱਖਾਂ ਹੀ ਆ।
ਸਾਧੂ ਮਹਾਤਮਾ ਅੱਗੇ ਆਪਾਂ ਇੱਕ ਦਿਨ ਪਾਇਆ ਸੀ ਇਹਦਾ ਪੂਰਾ ਬਾਇਓ ਡਾਟਾ, ਬਹੁਤ ਚੱਲਿਆ, ਕਈ ਸੌਆਂ 'ਚ ਹੀ ਚੱਲਿਆ।
ਹੋਰ ਜਮਾ
ਹਾਂ, ਠੀਕ ਆ।
ਹਾਂ ਨਾ ਵੀ।
ਤੈਨੂੰ ਖਾਦਾ।
ਵੀ ਆਪਾਂ ਕਹਿੰਦੇ ਬਾਬਾ ਦੀਪ ਸਿੰਘ ਸੀ।
ਹਾਂ
ਵੀ ਉਹ ਕਿੰਨੀ ਜ਼ੋਰ ਨਾਲ ਚਲਾਉਂਦਾ ਹੁੰਦਾ ਸੀ ਨਾ।
ਹਾਂ, ਵੇਲਾ ਅਠਾਰਾਂ ਸੇਰ ਦਾ ਖੰਡਾ ਚਲਾਤਾ ਸੀ ਉਹਨਾਂ ਨੇ।
ਉਹ ਖੰਡਾ ਉਹ ਭਰਾ ਸੀਗਾ।
ਉਹ ਜ- ਜਿੱਡਾ ਉਹ ਜਿੱਡਾ ਆਪਣੇ ਉਹ ਸੀਟ ਲਾਈ ਐਡਾ ਸੀ ਉਹ, ਜਿੱਡਾ ਗੇਟ ਆਪਣੇ।
ਹਾਂ, ਐਡਾ ਸੀ। ਹਾਂ, ਜਿੱਡਾ ਗੇਟ ਆ।
ਹਾਂ ਹਾਂ ਹਾਂ।
ਹਾਂ, ਚੱਲਦਾ ਨਹੀਂ ਉਹ ਤੋਂ।
ਉਹ ਬੜਾ ਮਜ਼ਾ ਸੀ।
ਉਹ ਐ ਐ ਖੜ ਕੇ ਡੌਲੇ ਆ, ਐਡੇ ਐਡੇ ਮੋਟੇ ਹੁੰਦੇ ਡੌਲੇ।
ਹੂੰ ਹੂੰ
ਡੌਲੇ ਹਾਂ।
ਉਹ ਸਵਾ ਮਣ ਦਾ ਖੰਡਾ ਸੀ।
ਹਾਂ।
ਹਵਾ ਮਾਨਤਾ ਦੇ
ਹੂੰ।
ਹਾਂ, ਸਵਾ ਮਣ ਦੇਖ ਲਾ।
ਜਿਵੇਂ ਉਹ ਸਾਨੀ ਦੀਵਾਰ ਹੈ ਜਿਹੜਾ ਉਹ ਐਡਾ ਸੀ।
ਹਾਂ ਹਾਂ ਹਾਂ
ਆ ਖੜਾ ਹੁੰਦਾ ਸੀ, ਉਹ ਚੱਕਦਾ ਨਹੀਂ ਸੀ, ਉਹ
ਹੈਂ, ਚੱਕਦਾ ਨਹੀਂ ਸੀ।
ਐ ਐ ਜਿੱਡਾ ਸੀ ਬਾਹਰ ਜਿੱਡਾ।
ਉਹ ਮਾਰਦਾ ਸੀ।
ਹਾਂ।
ਉਹ ਦੀਵਾਰ ਜੋ ਰਹੀ।
ਯਾਰ ਐਡਾ ਖੰਡਾ ਚੱਕਣਾ ਕਿਤੇ ਸੌਖਾ? ਅੱਸੀ ਸਾਲ ਦੀ ਉਮਰ ਸੀ ਬਾਬੇ ਦੀ।
ਆਹ ਜਿਹੜਾ ਸੰਭਲੇ ਜਿੱਡਾ ਸੀ,
ਹਾਂ,
ਆ ਖੜਾ ਹੀ ਉੱਠ ਗਿਆ
ਡਬਲ ਸੀ
ਡਬਲ ਸੀ ਆ।
ਅੱਸੀ ਸਾਲ ਦੀ ਉਮਰ ਚੋਂ।
ਉਮਰ ਸੀ।
ਉਹ ਗੱਭਰੂ ਨੂੰ ਤਿਆਰੀ ਸੀ ਉਹਦੀ।